ਸੱਚੀ ਗੱਲ ਮੂੰਹ ਦੇ ਉੱਤੇ ਆਖ ਦਈਏ ਡਟ ਕੇ, ਪਿੱਠ ਪਿੱਛੇ ਮਾਰੀਦੇ ਨੀ ਕਦੇ ਧੋਬੀ ਪੱਟ ਕੇ। ਬਈ ਪੁੱਤਰ ਨੀ ਕਿਸੇ ਦਾ ਲਫੈਂਡ ਹੋਣਾ ਚਾਹੀਦਾ, ਥੋੜ੍ਹਾ ਬਹੁਤਾ ਬੰਦੇ ਦਾ ਸਟੈਂਡ ਹੋਣਾ ਚਾਹੀਦਾ। ਬਈ ਥੋੜ੍ਹਾ ਬਹੁਤਾ ਬੰਦੇ ਦਾ ਸਟੈਂਡ ਹੋਣਾ ਚਾਹੀਦਾ। ਜਜ਼ਬਾਤ ਔਕਾਤ ਤੇ ਜਾਤ ਨੂੰ ਕਦੇ ਨੀ ਠੇਸ ਪਹੁੰਚਾਈ ਦੀ। ਸੀਮਾ ਕੋਈ ਨੀ ਹੁੰਦੀ ਸੇਵਾ ਸੈਰ ਸਫਾਈ ਦੀ। ਬਈ ਰੋਹਬਦਾਰ ਘਰ 'ਚ ਗਰੈਂਡ ਹੋਣਾ ਚਾਹੀਦਾ, ਥੋੜ੍ਹਾ ਬਹੁਤਾ ਬੰਦੇ ਦਾ ਸਟੈਂਡ ਹੋਣਾ ਚਾਹੀਦਾ। ਥੋੜ੍ਹਾ ਬਹੁਤਾ ਬੰਦੇ ਦਾ ਸਟੈਂਡ ਹੋਣਾ ਚਾਹੀਦਾ। ਗੱਲ ਗੱਲ ਤੇ ਫੰਨੇ ਖਾਹੀ ਨਹੀਂ ਦਿਖਾਈ ਦੀ। ਹੈਂਕੜਬਾਜ਼ੀ ਵਿੱਚ ਕਿਸੇ ਦੀ ਨਹੀਂ ਇੱਜ਼ਤ ਲਾਹੀ ਦੀ। ਸੁਭਾਅ ਦਾ ਜਹਾਜ਼ ਸੋਹੀ ਸਦਾ ਲੈਂਡ ਹੋਣਾ ਚਾਹੀਦਾ। ਥੋੜ੍ਹਾ ਬਹੁਤਾ ਬੰਦੇ ਦਾ ਸਟੈਂਡ ਹੋਣਾ ਚਾਹੀਦਾ। ਬਈ ਥੋੜ੍ਹਾ ਬਹੁਤਾ ਬੰਦੇ ਦਾ ਸਟੈਂਡ ਹੋਣਾ ਚਾਹੀਦਾ।